ਰਿਸ਼ਤੇ ਤੇ ਕਲੰਕ ਲੱਗ ਗਿਆ। ਜਿਹੜੀ ਮਾਮੀ ਸੀ ਉਹ ਆਪਣੇ ਭਾਣਜੇ ਨੂੰ ਭਜਾ ਕੇ ਲੈ ਗਈ, ਉਹਦੇ ਪਿਆਰ 'ਚ ਪਾਗਲ ਸੀ ਉਹ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਕਲਯੁਗ ਦਾ ਰਿਸ਼ਤਾ ਖੜਿਆ। ਕਲਯੁਗ ਦਾ ਰਿਸ਼ਤਾ ਮਤਲਬ ਇਹ ਮਾਮੀ ਆ ਤੇ ਮਾਮੀ ਦਾ ਭਾਣਜਾ, ਜਿਨ੍ਹਾਂ ਨੇ ਆਪਸ ਵਿੱਚ ਭੱਜ ਕੇ ਵਿਆਹ ਕਰਵਾਇਆ। ਦੋਨਾਂ ਨਾਲ ਗੱਲ ਕਰਾਵਾਂਗੇ ਕੀ ਆ ਸਾਰਾ ਮਸਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਇਹ ਕੀ ਲੱਗਦੀ ਤੇਰੀ?
ਜਾਨ।
ਹੈਂ?
ਜਾਨ।
ਨਾਲੇ ਕਹਿੰਦੇ ਮਾਮੀ ਹੈ ਤੇਰੀ ਇਹ।
ਜਾਨ ਆ ਮੇਰੀ ਬਈ।
ਹੁਣ ਕੀ ਲੱਗਦੀ ਹੈ?
ਘਰ ਵਾਲੀ।
ਪਹਿਲਾਂ ਕੀ ਸੀ?
ਘਰ ਪਹਿਲਾਂ ਮੇਰੀ ਜਾਨ ਆ।
ਨਹੀਂ, ਪਹਿਲਾਂ ਮਾਮੀ ਨਹੀਂ ਸੀ ਨਾਲੇ ਕਹਿੰਦੇ?
ਮਾਮੀ ਸੀ, ਉਹਦਾ ਪਹਿਲਾਂ ਸੀ।
ਪਹਿਲਾਂ ਸੀ, ਹੁਣ ਤੇਰੀ ਜਾਨ ਆ।
ਮੇਰੀ ਜਾਨ ਘਰ ਵਾਲੀ।
ਘਰ ਵਾਲੀ ਹੈ। ਵਿਆਹ ਹੋ ਗਿਆ ਤੁਹਾਡਾ?
ਹਾਂ।
ਤੇਰਾ ਨਾਂ ਕੀ ਹੈ ਜੀ?
ਮੇਰਾ ਨਾਂ ਰਜਨੀ।
ਰਜਨੀ। ਰਜਨੀ, ਤੇਰਾ ਕੀ ਲੱਗਦਾ ਇਹ?
ਮੇਰੇ ਇਹ ਘਰ ਵਾਲੇ ਮੰਨ ਲਓ।
ਘਰ ਵਾਲਾ ਹੈ।
ਘਰ ਵਾਲਾ ਮੰਨ ਲਓ, ਇਹ ਕਹਿੰਦਾ ਮੰਨ ਲਓ।
ਮੰਨ ਲਓ ਬਸ ਘਰ ਵਾਲਾ ਹੀ ਆ ਫਿਰ।
ਪਹਿਲਾਂ ਕੀ ਲੱਗਦਾ ਸੀ ਤੇਰਾ ਇਹ?
ਪਹਿਲਾਂ ਮੇਰਾ ਭਾਣਜਾ।
ਪਹਿਲਾਂ ਭਾਣਜੇ ਤੋਂ ਹੁਣ ਵਿਆਹ ਕਰਵਾਇਆ ਤੁਸੀਂ ਭੱਜ ਕੇ?
ਹਾਂ, ਕਰਵਾ ਲਿਆ।
ਕਿੰਨੇ ਦਿਨ ਹੋ ਗਏ ਭੱਜੇ ਹੋਏ ਹੁਣ?
10 ਦਿਨ।
10 ਦਿਨ ਹੋ ਗਏ ਬਈ।
ਹੂੰ।
ਅੱਛਾ, ਜਿਹੜਾ ਤੁਹਾਡਾ ਇਹ ਪ੍ਰੇਮ ਸੀ, ਨਾਲੇ ਕਹਿੰਦੇ ਇਹ ਬਹੁਤ ਪਵਿੱਤਰ ਰਿਸ਼ਤਾ ਹੁੰਦਾ। ਮਾਮੀ, ਦੋ ਮੰਮੇ ਆਉਂਦੇ ਆ, ਇੱਕ ਮਾਂ, ਮਾਂ ਤਾਂ ਮਾਂ ਦੇ ਨਾਂ ਤੇ ਪੈਂਦਾ ਕਿ ਮਾਮੀ। ਮਾਮੀ ਬਹੁਤ ਵੱਡਾ ਪਵਿੱਤਰ ਨਾਂ ਹੈ। ਤੁਸੀਂ ਇੱਕ ਦਾਗ ਲਾਇਆ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਹਾਂ, ਉਮਰ ਹੀ ਸੀ ਮੇਰੀ, ਇਹ ਕਿਹੜਾ ਬੜੀ ਵੱਡੀ ਸੀਗੀ ਜੀ।
ਕਿੰਨੀ ਸਾਲ ਦੀ ਉਮਰ ਹੈ ਤੇਰੀ?
ਮੇਰੀ 23-24 ਸਾਲਾਂ ਦੀ ਉਮਰ।
ਤੇ ਇਹਦੀ?
ਇਹਦੀ ਬਸ ਵੱਧ ਤੋਂ 18।
ਮੇਰੀ 20 ਸਾਲ ਦੀ।
ਨਹੀਂ ਨਹੀਂ, 28 ਸਾਲਾਂ ਦੀ ਉਮਰ ਹੈ ਇਹਦੀ।
ਹਾਂ, 28।
ਵੱਡੀ ਸੀ ਮੇਰੇ ਥੋੜ੍ਹੀ ਜਿਹੀ। ਤੇ ਬਸ ਅਸੀਂ ਮੈਨੂੰ ਪਿਆਰ ਹੋ ਗਿਆ ਇਹਨਾਂ ਨਾਲ ਜੀ।
ਤੁਸੀਂ ਦੇਖ ਸਕਦੇ ਹੋ ਕਲਯੁਗ ਦਾ ਦੌਰ ਆ ਬਈ, ਇੱਥੇ ਕੁਝ ਵੀ ਹੋ ਸਕਦਾ। ਇੱਥੇ ਮਾਮੀ ਨੇ ਆਪਣੇ ਭਾਣਜੇ ਨਾਲ ਵਿਆਹ ਕਰਵਾਇਆ ਭੱਜ ਕੇ। 10 ਦਿਨ ਹੋ ਗਏ ਇਹਨਾਂ ਨੂੰ ਭੱਜੇ ਹੋਇਆਂ ਨੂੰ। ਕਹਿੰਦਾ ਇਹ ਮੇਰੀ ਜਾਨ ਆ, ਪਹਿਲਾਂ ਇਹ ਮੇਰੀ ਮਾਮੀ ਸੀ, ਹੁਣ ਮੇਰੀ ਇਹ ਘਰ ਵਾਲੀ ਆ। ਉਹ ਕਹਿੰਦੀ ਪਹਿਲਾਂ ਮੇਰਾ ਭਾਣਜਾ ਸੀ, ਹੁਣ ਮੇਰਾ ਇਹ ਘਰ ਵਾਲਾ। ਅੱਛਾ ਬਈ, ਜਿਹੜਾ ਤੁਹਾਡਾ ਪਿਆਰ ਹੋਇਆ ਇਹ ਕਿਵੇਂ ਚੱਲਿਆ ਬਈ? ਇਹ ਪਿਆਰ ਤੁਹਾਡਾ ਭੱਜਣ ਦਾ ਪਲਾਨ ਕਿਵੇਂ ਬਣਿਆ, ਉਹ ਸਾਰਾ ਕੁਝ ਦੱਸੋ ਦੱਸੋ।
ਸਾਰੀ ਸਟੋਰੀ ਐਂ ਹੈ ਜੀ। ਮੈਂ ਨਾ ਜੀ ਪੜ੍ਹਨ ਲੱਗਿਆ ਸੀਗਾ ਤੇ ਮੇਰਾ ਪਿੰਡ ਪੈਂਦਾ ਸੀਗਾ ਦੂਰ। ਤੇ ਮੈਂ ਫਿਰ ਮੇਰੀ ਮੰਮੀ ਕਹਿੰਦੀ ਵੀ ਤੂੰ ਆਪਣੇ ਮਾਮੇ ਕੇ ਘਰੇ ਰਹਿ ਪਿਆ ਕਰ। ਤੇ ਮਾਮਾ ਕਹਿੰਦਾ ਹਾਂ ਪੁੱਤ ਚੱਲ ਤੂੰ ਇੱਥੇ ਰਹਿ ਪਿਆ ਕਰ, ਕੋਈ ਗੱਲ ਨਹੀਂ ਵੀ ਇੱਥੋਂ ਨੇੜੇ ਆ ਤੇਰਾ ਸਕੂਲ। ਤੇ ਮੈਂ ਕਿਹਾ ਠੀਕ ਹੈ। ਮੈਂ ਇੱਥੇ ਮਾਮੇ ਕੋਲ ਇਹਨਾਂ ਦੇ ਘਰੇ ਰਹਿਣ।
ਅੱਛਾ, ਜੇ ਸਕੂਲ 'ਚ ਹੀ ਪੜ੍ਹਦਾ ਸੀ?
ਮੈਂ ਤਾਂ ਪੜ੍ਹਦਾ ਸੀ, 12ਵੀਂ 'ਚ ਸੀ।
ਹਾਂ ਹਾਂ, ਫੇਰ?
ਤੇ ਜਦੋਂ ਮੈਂ ਇਹਨਾਂ ਘਰੇ ਰਹਿਣ ਲੱਗ ਗਿਆ ਜੀ ਤੇ ਮੈਨੂੰ ਸੋਹਣੀ ਲੱਗਦੀ ਸੀ ਬਹੁਤ ਜ਼ਿਆਦਾ। ਐਵੇਂ ਤੁਹਾਨੂੰ ਗੱਪ ਮਾਰਾਂ, ਮੈਨੂੰ ਬਹੁਤ ਸੋਹਣੀ ਲੱਗਦੀ ਸੀਗੀ। ਮੈਂ ਝਾਕਦਾ ਝੁਕਦਾ ਹੁੰਦਾ ਸੀਗਾ ਤੇ ਮੈਂ ਡਰਦਾ ਹੁੰਦਾ ਸੀ ਵੀ ਮੇਰੇ ਕਿਤੇ ਹੁਣ ਨਾ ਬਈ ਬੇਇੱਜ਼ਤੀ ਕਰਦੇ ਵੀ ਮਾਮੀ ਆ। ਮੈਂ ਬੈਠਾ ਬੂਠਾ ਵੀ ਝਾਕ ਜਾਂਦਾ, ਮੈਨੂੰ ਐਡੀ ਘੈਂਟ ਲੱਗਿਆ ਕਰੇ ਨਾ, ਤੂੰ ਗੱਲਾਂ ਹੀ ਛੱਡ ਦੇ ਯਾਰ ਬਈ। ਸਿਰਾ ਜਿਹਨੂੰ ਕਹਿੰਦੇ ਨੇ, ਸਿਰਾ ਲੱਗਦੀ ਸੀਗੀ ਮੈਨੂੰ। ਹਾਂ, ਇਹ ਤੁਰਦੀ ਫਿਰਦੀ ਤੇ ਮੈਂ ਇਹਦੇ ਤੇ ਨਿਗਾਹ ਰੱਖਿਆ ਕਰਾਂ ਤੇ ਇਹਨੂੰ ਵੀ ਪਤਾ ਲੱਗ ਗਿਆ ਵੀ ਮੇਰੇ ਬੰਨੀ ਝਾਕਦਾ ਇਹ। ਤੇ ਇੱਕ ਦਿਨ ਇਹ ਘਰੇ ਕੋਈ ਨਹੀਂ ਸੀਗਾ ਤੇ ਮੈਂ ਇਹਨੂੰ ਜੋ ਝਾਕੀ ਜਾਵਾਂ, ਇਹਦੇ ਬੰਨੀ ਐਂ ਵੇਖੀ ਜਾਵਾਂ ਪਿਆ ਬੈੱਡ ਤੇ, ਐ ਮੇਰੇ ਹੱਥ 'ਚ ਫੋਨ ਸੀਗਾ। ਫੋਨ ਮੈਂ ਪਾਸੇ ਕਰਕੇ ਤੇ ਇਹਦੇ ਬੰਨੀ ਜਦੋਂ ਵੇਖਿਆ ਕਰਾਂ ਤੇ ਇਹਨੂੰ ਪਤਾ ਲੱਗ ਗਿਆ। ਮੇਰੇ ਕੋਲੇ ਆ ਕੇ ਮੈਨੂੰ ਕਹਿੰਦੀ ਵੀ ਤੈਨੂੰ ਮੈਂ ਇੰਨੇ ਦਿਨਾਂ ਦਾ ਵੇਖੀ, ਮੈਂ ਤੈਨੂੰ ਬਹੁਤ ਦਿਨਾਂ ਨੋਟ ਕਰ ਰਹੀ ਹਾਂ ਵੀ ਤੂੰ ਮੇਰੇ ਬੰਨੀ ਕਾਹਤੋਂ ਵੇਖੀ ਜਾਂਦਾ ਰਹਿੰਦਾ।
ਤੁਸੀਂ ਵੇਖਦੇ ਸੀ ਇਹਦੇ ਵੱਲ?
ਹਾਂ, ਵੇਂਹਦੇ ਸੀ।
ਅੱਛਾ, ਫੇਰ?
ਫਿਰ ਕੀ ਉਹਦੇ ਬਾਅਦ ਵਿੱਚ ਜਦੋਂ ਇਹਨੇ ਮੈਨੂੰ ਪੁੱਛਿਆ, ਮੈਂ ਕਿਹਾ ਮਾਮੀ ਮੈਨੂੰ ਤੁਸੀਂ ਸੋਹਣੇ ਬੜੇ ਲੱਗਦੇ ਹੋ।
ਅੱਛਾ।
ਪਹਿਲਾਂ ਤਾਂ ਗਰਮ ਜਿਹਾ ਹੋਈ,
ਕੀ ਕਿਹਾ ਤੁਸੀਂ?
ਫਿਰ ਮੈਂ ਇਹਨਾਂ ਨੂੰ ਗੁੱਸੇ 'ਚ ਬੋਲਿਆ।
ਇਹ ਮੈਨੂੰ
ਕੀ ਬੋਲਿਆ?
ਹਿਆ ਜਿਹਾ ਲੱਗਦਾ ਮੈਨੂੰ।
ਮੈਂ ਕਿਹਾ ਮੈਂ ਤੇਰੀ ਮਾਮੀ ਲੱਗਦੀ ਹਾਂ, ਇਹੋ ਜਿਹਾ ਕੁਝ ਨਹੀਂ ਹੋ ਸਕਦਾ।
ਹਾਂ,
ਕਹਿੰਦਾ ਨਹੀਂ ਨਹੀਂ ਕੁਝ ਨਹੀਂ ਹੁੰਦਾ, ਐਂ ਜਿਉਂ ਕਰਕੇ ਫਿਰ ਧਜਾ ਲਿਆ, ਪਤਾ ਨਹੀਂ ਕੀ ਕਰਾਇਆ ਕਰੂਆ ਇਹਨੇ ਮੇਰੇ 'ਤੇ।
ਕੀ ਕਰਾਇਆ ਬਈ?
ਕਰਾਉਣਾ ਕੀ ਹੈ ਬਾਈ, ਉਹਦੇ ਜਦੋਂ ਮੈਂ ਮੈਨੂੰ ਪਹਿਲੀ ਵਾਰ ਕਿਹਾ, ਉਦੋਂ ਇਹਨੇ ਮੈਨੂੰ ਹਯਾ ਲਾਤਾ।
ਹੂੰ ਹੂੰ ਹੂੰ
ਮੈਂ ਕਿਹਾ ਸ਼ਰਮ ਕਰ ਲੈ, ਤੈਨੂੰ ਤੇਰੀ ਮਾਮੀ ਆ ਮੈਂ, ਤੇ ਤੂੰ ਗੱਲਾਂ ਕਿਹੋ ਜਿਹੀਆਂ ਕਰਦਾ ਗਾ, ਮੈਂ ਦੱਸੂ ਸਾਰਿਆਂ ਨੂੰ ਫਲਾਣਾ ਤੋਂ ਕਰਨਾ।
ਹੂੰ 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 ਹੂੰ
ਮੈਂ ਕਿਹਾ ਨਹੀਂ ਮਾਮੀ ਮਾਫ ਕਰ ਦੇ, ਮੈਥੋਂ ਗਲਤੀ ਹੋ ਗਈ, ਦੱਸਿਓ ਨਾ ਕਿਸੇ ਨੂੰ, ਦੱਸਿਓ ਨਾ।
ਹੂੰ
ਤੇ ਐਂ ਕਰਕੇ ਬਈ ਮੈਂ ਤਾਂ ਮਾਫੀਆਂ ਮੁਫੀਆਂ ਮੰਗੀਆਂ।
ਹੂੰ
ਤੇ ਉਦੋਂ ਬਾਅਦ ਵਿੱਚ ਬਈ ਮੈਂ ਦੋ ਕੁ ਦਿਨ ਕੱਟੇ, ਮੈਂ ਜੀ ਤਾਂ ਬਹੁਤ ਕਰਦਾ ਸੀ ਝਾਕਣ ਨੂੰ, ਮੇਰੇ ਕੋਲ ਫੋਟੋਆਂ ਸੀਗੀਆਂ, ਫਿਰ ਫੋਟੋ ਵੇਖੀ ਜਾਂਦਾ ਸੀਗਾ ਇਹਦੀ।
ਹੂੰ
ਤੇ ਦੋ ਤਿੰਨ ਦਿਨਾਂ ਬਾਅਦ ਫਿਰ ਮੈਂ ਵੀ ਝਾਕਣ ਲੱਗ ਗਿਆ।
ਹੂੰ
ਫਿਰ ਇਹਨੇ ਮੈਨੂੰ ਜਦੋਂ ਇਹਨੇ ਕਿਹਾ ਵੀ ਇਹਦਾ ਖਹਿੜਾ ਛੱਡਦਾ ਹੀ ਨਹੀਂ ਗਾ, ਤੇ ਕਹਿੰਦਾ ਮੈਨੂੰ ਕਹਿੰਦਾ, ਮੈਂ ਕਿਹਾ ਮਾਮੀ ਵੀ ਮੈਨੂੰ ਤੁਸੀਂ ਲੱਗਦੇ ਆ ਸੋਹਣੇ।
ਹੂੰ। ਦੇਖੋ ਦੇਖੋ ਦੋਸਤੋ, ਕਹਿੰਦਾ ਵੀ ਮੈਂ ਇਹਨਾਂ ਦੇ ਘਰੇ ਪੜਨ ਗਿਆ ਸੀ, ਪੜਨ ਲਈ ਲੱਗਣਾ ਸੀ। ਮੇਰੇ ਮਾਮੇ ਨੇ ਮੈਨੂੰ ਫੋਨ ਲਾ ਕੇ ਕਿਹਾ ਵੀ ਤੂੰ ਆ ਜਾ ਕੋਈ ਨਾ ਪੁੱਤ, ਮੇਰੇ ਕੋਲ ਆ ਕੇ ਪੜ੍ਹ ਲਾ ਤੂੰ, ਮੈਂ ਪੈਸੇ ਲਾ ਦੂੰਗਾ, ਕੋਈ ਚੱਕਰ ਨਹੀਂ। ਇਹ ਉੱਥੇ ਪੜਨ ਲੱਗਿਆ ਤੇ ਮਾਮੀ ਵਾਲੇ ਵੇਖਣ ਲੱਗਿਆ, ਉੱਥੋਂ ਇਹਨਾਂ ਦਾ ਇਸ਼ਕ ਜਾਗ ਗਿਆ। ਇਹ ਮਾਮੀ ਨੂੰ ਕਹਿੰਦਾ ਤੁਸੀਂ ਮੈਨੂੰ ਬਹੁਤ ਸੋਹਣੇ ਲੱਗਦੇ ਹੋ, ਤੇ ਮਾਮੀ ਨੇ ਗੁੱਸੇ 'ਚ ਜਵਾਬ ਦਿੱਤਾ, ਕਹਿੰਦੀ ਤੇਰੀ ਮੈਂ ਮਾਮੀ ਲੱਗਦੀ ਆ। ਪਰ ਅੱਜ ਇਹ ਮਾਮੀ ਨਹੀਂ, ਅੱਜ ਇਹਦੀ ਇਹ ਵਾਈਫ ਆ, ਇਹਦੀ ਘਰ ਵਾਲੀ ਆ। ਬਈ ਇਹਦਾ ਜਿਹੜਾ ਤੇਰਾ ਮਾਮਾ ਸੀ ਉਹ ਤੈਨੂੰ ਕਿੰਨਾ ਕੁ ਪਿਆਰ ਕਰਦਾ ਸੀ?
ਮਾਮਾ ਬਹੁਤ ਪਿਆਰ ਕਰਦਾ ਸੀ ਬਈ ਮੈਨੂੰ।
ਤੇ ਮਾਮੇ ਨਾਲ ਜਿਹੜਾ ਤੂੰ ਧੋਖਾ ਕੀਤਾ ਬਹੁਤ ਵੱਡੀ ਗੱਲ ਆ ਬਈ।
ਧੋਖਾ ਨਹੀਂ ਬਈ, ਮੇਰੀ ਗੱਲ ਸੁਣ ਇੱਕ ਮਿੰਟ, ਪਿਆਰ ਹੁੰਦਾ ਬਈ, ਪਿਆਰ ਹੋ ਗਿਆ ਇਹਨੂੰ।
ਹੂੰ
ਇਹ ਜਦੋਂ ਸਾਡਾ ਪਿਆਰ, ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਵੀ, ਮੈਨੂੰ ਪਹਿਲਾਂ ਨਹੀਂ ਪਤਾ ਸੀਗਾ।
ਹੂੰ
ਇਹ ਕਹਿੰਦੀ ਮੈਂ ਲਾਈਕ ਹੀ ਨਹੀਂ ਕਰਦੀ ਮਾਮੇ ਨੂੰ, ਵੀ ਉਹ ਦਾਰੂ ਦੂਰੂ ਪੀਂਦਾ ਹੈਗਾ।
ਹੂੰ। ਕਿਉਂ ਲਾਈਕ ਕਾਹਤੋਂ ਨਹੀਂ ਕਰਦੇ ਸੀ?
ਵੈਸੇ ਹੀ ਇੱਕ ਮੈਂ ਲਾਇਕ ਕਰਦੀ ਨਹੀਂ ਸੀ, ਇੱਕ ਇਹਨਾਂ ਨੇ ਹਟਾਤਾ ਕਰਨ ਨੂੰ।
ਦਾਰੂ ਪੀਂਦਾ ਸੀ
ਨਹੀਂ ਕਾਹਦੇ ਕਾਹਦੇ ਕਰਕੇ?
ਦਾਰੂ ਬਾਹਲੀ ਪੀਂਦੇ ਸੀ ਉਹ।
ਐ ਦਾਰੂ ਕਰਕੇ?
ਹਾਂ।
ਹੋਰ ਕੋਈ ਸਮਾਨ ਸਮੂਨ?
ਸਮਾਨ, ਬੀੜੀਆਂ, ਸਾਰਾ ਕੁਛ ਹੀ ਕਰਦੇ ਸੀ ਬਸ ਰੱਬ।
ਬੀੜੀਆਂ ਬੂੜੀਆਂ ਪੀਂਦਾ ਸੀ ਬਈ?
ਬਈ, ਸਿਗਰਟਾਂ ਸੁਗਰਟਾਂ ਪੀਂਦਾ ਸੀਗਾ ਉਹ।
ਹਾਂ।
ਤੇ ਚੱਲ ਆਪਾਂ ਨੂੰ ਤਾਂ ਕੀ ਸੀਗਾ ਉਹਦੀ ਲਾਈਫ।
ਕਦੇ ਤੁਹਾਡੇ ਕੋਲ ਮਾਮੇ ਨੇ ਜ਼ਾਹਰ ਨਹੀਂ ਕੀਤੀ ਗੱਲ ਵੀ ਮੈਂ ਤੇਰੀ ਮਾਮੀ ਮੈਨੂੰ ਪਸੰਦ ਨਹੀਂ ਕਰਦੀ ਜਾਂ ਮੈਨੂੰ ਬੋਲ?
ਇਹਨੇ ਇੱਕ ਦਿਨ ਮੈਨੂੰ ਕਿਹਾ ਸੀਗਾ, ਖੇਤ ਦਾਰੂ ਦੂਰੂ ਪੈਗ ਲੱਗੇ ਸੀਗੇ, ਤੇ ਉਹਦੇ ਮੈਨੂੰ ਕਹਿੰਦਾ ਸੀਗਾ, ਕਹਿੰਦਾ ਯਾਰ ਮੈਨੂੰ ਤਾਂ ਹੱਥ ਵੀ ਨਹੀਂ ਲਾਉਣ ਦਿੰਦੀ ਯਾਰ।
ਹਾਂ। ਅੱਛਾ, ਮਾਮੀ ਹੱਥ ਨਹੀਂ ਲਾਉਣ ਦਿੰਦੀ ਕਹਿੰਦਾ।
ਹਾਂ ਕਹਿੰਦਾ, ਮੈਂ ਕਿਹਾ ਮਾਮਾ ਕਿਉਂ? ਕਹਿੰਦਾ ਯਾਰ ਪਤਾ ਨਹੀਂ ਭੈਣ ਚੋਦ, ਕਹਿੰਦਾ ਅਖੇ ਮੇਰੇ ਤੇ ਮੁਸ਼ਕ ਆਉਂਦਾ ਅਖੇ ਬੀੜੀਆਂ ਦਾ, ਸਿਗਰਟਾਂ ਦਾ ਜਾਂ ਦਾਰੂ ਦਾ।
ਹਾਂ।
ਤੇ ਮੈਂ ਕਿਹਾ ਮਾਮਾ ਯਾਰ ਫਿਰ ਤੂੰ ਦਾਰੂ ਨਾ ਪੀਆ ਕਰ ਵੀ।
ਰੋਇਆ ਮੇਰੇ।
ਹਾਂ ਬਈ ਜੇ ਮੈਂ ਕਿਹਾ ਤੂੰ ਯਾਰ ਰੋਣ ਲੱਗ ਗਿਆ ਬੈਠਾ ਬੈਠਾ।
ਹਾਂ, ਰੋਣ ਲੱਗ ਗਿਆ।
ਹਾਂ ਮੈਂ ਕਿਹਾ ਮਾਮਾ ਯਾਰ ਤੂੰ ਰੋਣਾ ਕਿਉਂ ਆ, ਵੀ ਤੂੰ ਛੱਡ ਦੇ ਚੀਜ਼ਾਂ ਇਹ, ਵੀ ਤੂੰ ਦਾਰੂ ਛੱਡ ਦੇ, ਵੀ ਤੈਨੂੰ ਤੇਰੀ ਮਾਮੀ ਪਿਆਰੀ ਹੈ ਕਿ ਦਾਰੂ ਪਿਆਰੀ ਹੈ?
ਹਾਂ। ਹੂੰ।
ਤੇ ਉਹਦੇ ਬਈ ਉਹਨੂੰ ਮੈਂ ਸਮਝਿਆ, ਉਹਦੇ ਤਾਂ ਕਿਹੜਾ ਮੰਨ ਗਿਆ, ਇੱਕ ਦੋ ਦਿਨ ਨਹੀਂ ਪੀਤੀ ਬਈ, ਉਹਦਾ ਫਿਰ ਉਹੀ ਹਾਲ ਹੋ ਗਿਆ।
ਹੂੰ। ਫਿਰ ਉਹੀ ਹਾਲ ਹੈ।
ਹਾਂ ਤੇ ਇਹ ਫਿਰ ਮੈਂ ਇਹਨੂੰ ਟਿਕਾ ਲਿਆ ਬਈ।
ਹੂੰ। ਅੱਛਾ, ਕਹਿੰਦੇ ਮਾਮੀ ਆ ਜਿਹੜੀ ਤੇਰੀ, ਉਹ ਮਾਮੀ ਵੀ ਤੇਰੇ ਕੋਲ ਐਂ ਰੋਈ ਜਿਵੇਂ ਮਾਮਾ ਰੋਇਆ ਸੀਗਾ?
ਉਹ ਵੀ ਰੋਂਦੀ ਸੀ ਵਿਚਾਰੀ, ਉਹ ਵਿਚਾਰੀ ਕਹਿੰਦੀ ਮੈਨੂੰ ਇੰਨਾ ਚਿਰ ਹੋ ਗਿਆ ਵਿਆਹੀ ਨੂੰ, ਤੇ ਇੰਨਾ ਚਿਰ ਮੈਨੂੰ ਵਿਆਹੀ ਨੂੰ ਹੋ ਗਿਆ, ਤੇ ਬਈ ਕਹਿੰਦੀ ਮੈਨੂੰ ਇਹ ਮੇਰਾ ਜੀਅ ਕਰਦਾ, ਤੇ ਕਹਿੰਦੀ ਇਹ ਪਰ ਇਹਦੇ ਵਿੱਚ ਦਾਰੂ ਦੀ ਸਮੈਲ ਆਉਂਦੀ ਹੈ, ਸਿਗਰਟਾਂ ਦੀ ਸਮੈਲ ਆਉਂਦੀ ਹੈ, ਮੈਂ ਕੀ ਕਰਾਂ?
ਕੀ ਕਹਿੰਦੀ ਸੀ ਉਹ? ਹਾਂ। ਹਾਂ। ਵੀ ਇਹਨੂੰ ਸਮਝਾ ਤੂੰ।
ਤੇ ਵੀ ਤੂੰ ਮੈਨੂੰ ਕਹਿੰਦੀ ਇਹਨੂੰ ਸਮਝਾ। ਮੈਂ ਕਿਹਾ ਮਾਮੀ ਕੋਈ ਗੱਲ ਨਹੀਂ, ਮੈਂ ਕਹੂੰਗਾ ਜੇ ਮੰਨ ਗਿਆ ਤਾਂ।
ਤੂੰ ਦੋਵੇਂ ਪਾਸੇ ਫਸਿਆ ਸੀ।
ਮੈਂ ਤਾਂ ਵਿਚਾਲੇ ਸੀਗਾ ਯਾਰ ਬਈ। ਤੇ ਮੈਂ ਉਦੋਂ ਜਦੋਂ ਇਹਨੇ ਮੈਨੂੰ ਕਿਹਾ ਸੀਗਾ, ਉਦੋਂ ਬਾਅਦ ਵਿੱਚ ਮੈਂ ਮਾਮੇ ਨੂੰ ਕਿਹਾ ਸੀਗਾ ਬਈ ਜਦੋਂ ਇਹਨਾਂ ਨੇ ਨਹੀਂ ਗੱਲ ਬਣੀ ਆਪਾਂ ਫਸਾ ਲਈ ਫਿਰ ਬਈ।
ਹੂੰ। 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 ਅੱਛਾ, ਤੁਸੀਂ ਕਿਹੜੇ ਪਿੰਡ ਦੇ ਹੋ ਜੀ ਵੈਸੇ ਪਿੱਛੋਂ?
ਪਿੰਡ ਬਈ, ਪਿੰਡ ਪੁੰਡ ਪਿੰਡ ਨਹੀਂ ਦੱਸਣਾ ਚਾਹੁੰਦੇ, ਪਿੰਡ ਨਹੀਂ, ਇਹ ਗੱਲਾਂ ਨਾ ਕਰੋ ਬਈ ਤੁਸੀਂ।
ਅੱਛਾ ਅੱਛਾ, ਕਿੰਨੀ ਉਮਰ ਤੇਰੀ?
ਮੇਰੀ ਹੈਗੀ ਆ, ਇਹਨਾਂ ਨੂੰ ਪਤਾ ਬਸ ਸਾਰਾ।
28 ਸਾਲ। 28 ਸਾਲ ਦੀ ਉਮਰ ਆ ਮਾਮੀ ਦੀ ਤੇ ਮੁੰਡੇ ਦੀ ਹੈਗੀ 22 23 ਸਾਲ ਦੀ ਉਮਰ। ਕਹਿੰਦਾ ਮੇਰੇ ਕੋਲ ਮਾਮਾ ਦਾਰੂ ਪੀ ਕੇ ਰੋਂਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਵੀ ਤੇਰੀ ਮਾਮੀ ਮੈਨੂੰ ਹੱਥ ਨਹੀਂ ਲਾਉਣ ਦਿੰਦੀ, ਮਾਮੀ ਮੈਨੂੰ ਪਸੰਦ ਨਹੀਂ ਕਰਦੀ, ਮਾਮੀ ਕਹਿ ਦਿੰਦੀ ਆ ਵੀ ਤੇਰੇ ਚੋਂ ਮੁਸ਼ਕ ਆਉਂਦਾ। ਤੇ ਮਾਮੀ ਇਹਦੇ ਕੋਲ ਰੋਂਦੀ ਸੀ ਵੀ ਮਾਮਾ ਤੇਰਾ ਦਾਰੂ ਬਹੁਤ ਪੀਂਦਾ, ਬੀੜੀਆਂ ਪੀਂਦਾ, ਸਿਗਰਟਾਂ ਪੀਂਦਾ, ਉਹਦੇ ਕੋਲੋਂ ਮੁਸ਼ਕ ਆਉਂਦਾ, ਉਹਨੂੰ ਸਮਝਾ ਵੀ ਉਹ ਮਾੜਾ ਮੋਟਾ ਸਹੀ ਹੋ ਜੇ। ਤੁਸੀਂ ਦੇਖੋ ਦੋਸਤੋ, ਸਿਰਫ ਇਹੋ ਜਿਹੀ ਛੋਟੀ ਜਿਹੀ ਗੱਲ ਪਿੱਛੇ, ਛੋਟੀ ਜਿਹੀ ਗੱਲ ਪਿੱਛੇ ਭਾਣਜੇ ਨੇ ਐਡੀ ਵੱਡੀ ਕਾਰਗੁਜ਼ਾਰੀ ਕੀਤੀ ਵੀ ਉਹ ਮਾਮੀ ਨੂੰ ਲੈ ਗਿਆ ਭਜਾ ਕੇ। ਇਹ ਸੱਚੀ ਘਟਨਾ ਬਾਬਿਓ, ਇਹ ਸੱਚੀ ਘਟਨਾ, ਇਹ ਅਸੀਂ ਵੈਸੇ ਨਹੀਂ ਬਣਾ ਰਹੇ, ਸੱਚੀ ਘਟਨਾ। ਅੱਛਾ ਫੇਰ ਬਈ?
ਮੇਰੇ ਮਾਮੀ ਨੂੰ ਕੁਛ ਤੁਹਾਨੂੰ ਕਹਿਣਾ ਚਾਹੁੰਦੀ ਸੀ।
ਅੱਛਾ, ਕੀ ਕਹਿਣਾ ਚਾਹੁੰਦੇ ਸੀ?
ਇੱਕ ਜਦੋਂ ਛੋਟਾ ਹੁੰਦਾ ਸੀ ਨਾ, ਉਦੋਂ ਪੜ੍ਹਦਾ ਹੁੰਦਾ ਸੀ, ਉਦੋਂ ਵੀ ਮੈਨੂੰ ਸੋਹਣਾ ਲੱਗਦਾ ਸੀ।
ਅੱਛਾ, ਉਦੋਂ ਦੀ ਤੁਸੀਂ ਇਹਦੇ ਤੇ ਉਹ ਹੋਏ ਪਏ ਹੋ?
ਹਾਂ ਹਾਂ, ਉਦੋਂ ਦਾ ਹੀ ਮੈਨੂੰ ਇਹਦੇ ਦਾ ਪਿਆਰ ਹੋ ਗਿਆ ਸੀ ਵਧੀਆ।
ਇਹਨੇ ਮੈਨੂੰ ਹੁਣ ਦੱਸਿਆ।
ਤੁਸੀਂ ਤਾਂ ਯਾਰ ਉਹਨਾਂ ਨਾਲੋਂ ਵੀ ਲੰਘ ਗਏ ਜਿਹੜੇ ਉਹ ਵਿਆਹ ਕਰਾ ਲੈਂਦੇ ਆ।
ਇਹਨੇ ਮੈਨੂੰ ਦੱਸਿਆ ਬਾਅਦ ਵਿੱਚ, ਹੁਣ ਸਾਡੀ ਗੱਲ ਹੋ ਗਈ ਚੱਲ, ਮੈਨੂੰ ਕਹਿੰਦੀ ਵੀ ਤੂੰ ਜਦੋਂ ਵੀ ਪਹਿਲਾਂ ਜਦੋਂ 11ਵੀਂ 12ਵੀਂ ਅੱਗੇ ਹੁੰਦਾ, 12ਵੀਂ 'ਚ ਸੀਗਾ, ਕਹਿੰਦੀ ਜਦੋਂ ਪਹਿਲਾਂ ਆਉਂਦਾ ਹੁੰਦਾ ਸੀਗਾ, ਕਹਿੰਦੀ ਮੈਨੂੰ ਤੂੰ ਬੜਾ ਕਿਊਟ ਲੱਗਦਾ ਸੀਗਾ, ਵੀ ਮੈਂ ਜੀ ਕਰਦਾ ਜੱਫੀ ਪਾਵਾਂ ਤੈਨੂੰ।
ਕਿਊਟ ਲੱਗਦਾ ਸੀ।
ਕਿਊਟ ਵੀ ਸੋਹਣਾ ਲੱਗਦਾ ਸੀ। ਤੇ ਕਹਿੰਦੇ ਚੱਲ ਹੁਣ ਆਪਣੇ ਰੱਬ ਨੇ ਸੁਣ ਲਈ ਆਪਣੀ ਵਧੀਆ ਤੇ ਵਿਆਹ ਕਰਾ ਲਿਆ। ਬਈ ਜਦੋਂ ਸਾਡਾ ਇਸ਼ਕ ਹੋ ਗਿਆ ਬਈ, ਆਪਾਂ ਟਕਾ ਲਈ ਜਦੋਂ ਅਸੀਂ ਫੋਨ ਫਾਨ ਤੇ ਗੱਲਾਂ ਕੀਤੀਆਂ 2-3 ਮਹੀਨੇ, ਤੇ ਮੈਂ ਕਿਹਾ ਵੀ ਐਂ ਤਾਂ ਫਿਰ ਗੱਲ ਨਹੀਂ ਚੱਲਣੀ ਗੀ, ਵੀ ਹੁਣ ਵਿਆਹ ਵਾਸਤੇ ਘਰੇ ਕਹਿ ਨਹੀਂ ਸਕਦੇ, ਘਰੇ ਹੁਣ ਮੈਂ ਕਿਵੇਂ ਕਹੂੰਗਾ ਮੇਰਾ ਮਾਮੀ ਨਾਲ ਵਿਆਹ ਕਰ ਦਿਓ। ਤੁਹਾਨੂੰ ਵੀ
ਅੱਛਾ, ਹੁਣ ਜਿਹੜਾ ਤੁਹਾਡਾ ਇਹ ਗੁਜ਼ਾਰਾ, ਹੁਣ ਗੁਜ਼ਾਰਾ ਤੁਹਾਡਾ ਹੋ ਰਿਹਾ?
ਗੁਜ਼ਾਰਾ ਬਈ ਹੁਣ ਔਖਾ ਹੀ ਹੈ ਯਾਰ ਬਈ।
ਕਿਉਂ, ਹੁਣ ਕੀ ਹੋ ਗਿਆ?
ਯਾਰ ਦਿਨ ਹੋ ਗਏ 10 12।
ਪਹਿਲਾਂ ਪੈਸੇ ਕਿੰਨੇ ਲਏ ਸੀ ਘਰੋਂ ਜਦੋਂ ਭੱਜੇ ਸੀਗੇ?
ਪੈਸੇ ਬਈ ਜਿਹੜੇ ਸਾਡੇ ਕੋਲ ਸੀਗੇ, ਮਤਲਬ ਕੁੰਡੇ ਕੰਡੇ ਲਾਈਆਂ ਫੀਸਾਂ ਚੋਂ, ਉਹ ਸੀਗੇ। ਤੇ ਹੁਣ ਬਈ ਆ ਘੜੀ ਆ ਤੇ ਬੰਨੀ, ਫੋਨ ਇਹਦਾ ਤਾਂ ਭੜਕਾਤਾ।
ਕੱਪੜੇ ਰਹਿ ਗਏ ਇਕੱਲੇ?
ਉਹ ਕੱਪੜੇ ਰਹਿ ਗਏ ਤਾਂ ਫੋਨ ਤਾਂ ਭੜਕਾਤਾ।
ਅੱਛਾ, ਹੁਣ ਕਹਿੰਦੇ ਵੀ ਇਹ ਜਿਹੜੇ ਹੋਟਲ 'ਚ ਤੁਸੀਂ ਰਹਿੰਦੇ ਸੀਗੇ, ਉਹ ਹੋਟਲ ਵਾਲਿਆਂ ਦੇ ਪੈਸੇ ਵੀ ਦੇਣੇ ਆ ਤੁਸੀਂ ਅਜੇ?
ਬਈ ਉਹੀ ਤਾਂ ਗੱਲ ਆ, ਫਿਰ ਮੈਂ ਘੜੀ ਐਪਲ ਦੀ ਮੇਰੇ ਕੋਲੇ ਬਹੁਤ ਸ਼ੌਕ ਨਾਲ ਲਈ ਸੀਗੀ, ਹੁਣ ਇਹ ਵੇਚੂੰਗਾ ਤੇ ਉਹਦੇ ਬਾਅਦ ਫੋਨ ਵੇਚਣਾ, ਉਧਰ ਮਾਮਾ ਚੜਿਆ ਆਉਂਦਾ ਉੱਤੇ ਘੋੜਾ ਬਣ ਕੇ, ਉਹਦਾ ਮਾਰੂੰਗਾ।
ਅੱਛਾ, ਤੁਸੀਂ ਦੇਖੋ, ਕਹਿੰਦਾ ਜਿੱਥੇ ਅਸੀਂ ਰਹਿੰਦੇ ਸੀਗੇ ਉੱਥੇ ਅਸੀਂ ਸਾਰੇ ਪੈਸੇ ਲਾ ਲਏ, ਕੱਪੜੇ ਰਹਿ ਗਏ ਸਾਡੇ ਕੋਲ, ਪੈਸੇ ਜਿਹੜੇ ਅਸੀਂ ਲਿਆਂਦੇ ਸੀ ਸਾਰੇ ਖਤਮ ਹੋ ਗਏ। ਅੱਛਾ ਬਾਈ, ਤੁਹਾਨੂੰ ਲੱਗਦਾ ਨਹੀਂ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਹੈ?
ਬਈ ਗਲਤੀ ਗੁਲਤੀ ਤਾਂ ਕੋਈ ਨਹੀਂ, ਪਿਆਰ ਕੀਤਾ। ਮਾਮਾ ਹੁਣ ਤੇ ਚੜਦਾ ਆਉਂਦਾ, ਕਹਿੰਦਾ ਮਾਰੂੰਗਾ, ਕਹਿੰਦਾ ਰਫਲ ਆ ਮੇਰੇ ਕੋਲੇ, ਕਹਿੰਦਾ ਮੈਂ ਤੁਹਾਨੂੰ ਛੱਡਦਾ ਨਹੀਂ ਦੋਨਾਂ ਨੂੰ। ਤੇ ਕਹਿੰਦਾ ਤੂੰ ਇੱਜ਼ਤ ਰੋਲਤੀ ਆ ਸਾਡੀ, ਤੈਨੂੰ ਅਸੀਂ ਪੁੱਤਾਂ ਵਾਂਗੂ ਰੱਖਿਆ ਸੀਗਾ। ਬਈ ਅਸੀਂ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਤੁਹਾਡੇ ਕੈਮਰੇ ਰਾਹੀਂ ਮਾਮੇ ਨੂੰ ਵੀ ਮਾਮਾ ਮਾਰੀ ਨਾ, ਵੀ ਸਾਥੋਂ ਜਿਹੜਾ ਕੁਛ ਹੋਣਾ, ਚੱਲ ਪਿਆਰ ਹੀ ਕਰਦੇ ਸੀਗੇ।
ਪਿਆਰ।
ਵੀ ਚੱਲ ਅਸੀਂ ਵਿਆਹ ਕਰਾ ਲਿਆ, ਫਿਰ ਕੀ ਹੋ ਗਿਆ, ਵੀ ਸਾਨੂੰ ਮਾਰੀ ਨਾ।
ਕਦੇ ਤੇਰੇ ਕੋਲੋਂ ਫੋਨ ਨਹੀਂ ਆਇਆ, ਤੇਰੀ ਮੰਮੀ ਦਾ ਫੋਨ ਆਇਆ ਹੋਵੇ, ਤੂੰ ਆਹ ਕੀ ਕੰਜਰਾ, ਆਹ ਕੀ ਹਾਲ, ਆਹ ਗਲਤ ਕਰਤਾ ਤੂੰ, ਗਲਤੀ ਕੀਤੀ ਹੈ।
ਬਈ ਉਹ ਮੈਨੂੰ ਉਹਨਾਂ ਨੇ ਬਹੁਤ ਗਾਲਾਂ ਕੱਢੀਆਂ ਬਈ ਮੰਮੀ।
ਕੀ ਕਿਹਾ ਤੈਨੂੰ?
ਮੰਮੀ ਕਹਿੰਦੀ ਵੀ ਤੂੰ ਤਾਂ ਕਲੰਕ ਲਵਾਤਾ ਵੀ ਮੇਰੇ, ਮੈਂ ਕਿਹੜੇ ਮੂੰਹ ਨਾਲ ਜਾਊਂਗੀ ਆਪਦੇ ਪਿੰਡ ਹਨਾ, ਵੀ ਤੂੰ ਕਿਉਂ ਇਹ ਕੰਮ ਕੀਤਾ ਹੈ? ਤੇਰੀ ਮਾਮੀ, ਤੂੰ ਕੰਜਰਾ ਵਿਆਹ ਤਾਂ ਹੋਰ ਕਿਤੇ ਕਰਾ ਲੈਂਦਾ ਤੂੰ, ਤੇ ਤੂੰ ਆਪਦੀ ਮਾਮੀ ਨੂੰ ਇਹ ਪੁੱਠਾ ਕੰਮ ਕਰਤਾ। ਮੰਮੀ ਨੇ ਵੀ ਗਾਲਾਂ ਬਹੁਤ ਕੱਢੀਆਂ ਬਈ, ਐਵੇਂ ਕਹਿੰਦੇ। ਮੰਮੀ ਕਹਿੰਦੀ ਮੈਂ ਤਾਂ ਜਾਣ ਜੋਗੀ ਨਹੀਂ ਰਹੀ ਪਿੰਡ, ਮੈਂ ਕਿੱਧਰ ਜਾਵਾਂ ਹੁਣ ਮੈਂ ਤਾਂ।
ਅੱਛਾ, ਜਿਹੜਾ ਤੁਹਾਡਾ ਪਲਾਨ ਬਣਿਆ ਇਹ ਭੱਜਣ ਦਾ, ਇਹ ਪਲਾਨ ਕਿਹੜੇ ਦਿਨ ਬਣਿਆ ਤੇ ਕਿਵੇਂ ਬਣਿਆ ਸਾਰਾ?
ਇਹ ਐਤਵਾਰ ਬਣਿਆ ਸੀ।
ਅੱਛਾ, ਐਤਵਾਰ ਬਣਿਆ, ਫੇਰ?
ਸੋਮਵਾਰ ਨੂੰ ਭੱਜ ਗਏ ਸੀ।
ਉਹਦੀ ਛੁੱਟੀ ਹੁੰਦੀ ਹੈ ਬਈ ਐਤਵਾਰ ਨੂੰ।
ਸੋਮਵਾਰ ਨੂੰ ਭੱਜ ਗਏ ਸੀ ਅਸੀਂ।
ਕਿਵੇਂ ਭੱਜੇ, ਪਲਾਨ ਕਿਵੇਂ ਬਣਿਆ, ਪੈਸੇ ਕਿਵੇਂ, ਸਾਰਾ ਕੁਝ ਦੱਸੋ ਮੈਨੂੰ।
ਪੈਸੇ ਸੀਗੇ ਘਰੇ ਪਏ ਸੀ, ਇੱਕ ਡੈਡੀ ਦੀ ਤਨਖਾਹ ਹੀ ਵੀ ਸੀ।
ਲੰਮੀ ਕਰ ਦਿਆ ਕਰ।
ਮੇਰੇ ਸਹੁਰੇ ਦੀ, ਉਹਦੀ ਤਨਖਾਹ ਹੀ ਸੀ, ਝੋਨਾ ਝੂਨਾ ਵੇਚਿਆ ਸੀ, ਉਹ ਪਏ ਸੀ ਪੈਸੇ, ਅੱਧੇ ਇਹਨਾਂ ਕੋਲ ਸੀ ਮਾੜੇ ਮੋਟੇ, ਮਾਮੇ ਨੇ ਦਿੱਤੇ ਦਿੱਤੇ ਹੋਣਗੇ ਇਹਦੇ ਨੇ, ਬਸ ਆਈਂ ਕਰਕੇ ਅਸੀਂ ਭੱਜੇ ਆ।
ਅੱਛਾ, ਇਦਾਂ ਹੀ ਭੱਜ ਪਏ ਬਈ?
ਬਾਈ ਐਂ ਹੀ ਸੀ, ਪੈਸੇ ਕੁਛ ਇਹਦੇ ਕੋਲੇ ਸੀਗੇ, ਇਹਨੂੰ ਮੈਂ ਕਿਹਾ ਵੀ ਚੱਕ ਲਈ ਤੂੰ ਘਰੋਂ, ਇਹਦੇ ਝੋਨੇ ਝਾਨੇ ਦੇ ਪਏ ਆ, ਇਹਨੇ ਚੱਕ ਲਏ। ਕੁਛ ਬਈ ਮੇਰੇ ਕੋਲੇ ਸੀਗੇ, ਆਪਣਾ ਇੰਨਾ ਪਤਾ ਨਹੀਂ ਸੀਗਾ।
ਰਾਤ ਨੂੰ ਫਿਰ ਕਿਵੇਂ ਨਿਕਲੇ ਬਈ?
ਬਈ ਰਾਤ ਨੂੰ ਮੈਂ ਮੋਟਰਸਾਈਕਲ ਸੀ ਮੇਰੇ ਕੋਲੇ ਸਪਲੈਂਡਰ, ਬਈ ਆਪਾਂ ਇਹਨੂੰ ਭਾਲਿਆ ਮਗਰ, ਮਤਲਬ ਗੋਲੀਆਂ ਪਾ ਦਿੱਤੀਆਂ ਘਰੇ ਨਹੀਂ।
ਕਦੇ ਇਸ਼ਕ ਤੁਹਾਡਾ ਘਰ ਦੇ ਵਿੱਚ ਵੀ ਹੋਇਆ ਜਦੋਂ ਮਾਮਾ ਕਦੇ ਕੰਮ ਕੁੰਮ ਤੇ ਜਾਂਦਾ ਸੀ?
ਹਾਂ ਬਾਈ, ਸਾਰਾ।
ਬਹੁਤ ਗਲਤ ਕੀਤਾ ਕੰਮ।
ਬਈ ਹੋਇਆ ਸਰੀਰਕ
ਤੁਸੀਂ ਦੇਖੋ ਯਾਰ, ਇਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਨੂੰ ਐਂ ਲੱਗਦਾ ਨਹੀਂ ਤੁਸੀਂ ਇੱਕ ਮਾਮਾ ਭਾਣਜੇ ਤੇ ਇੱਕ ਇਹ ਰਿਸ਼ਤੇ ਤੇ, ਪਵਿੱਤਰ ਰਿਸ਼ਤੇ ਤੇ ਤੁਸੀਂ ਦਾਗ ਲਾ ਰਹੇ ਹੋ?
ਦਾਗ ਲਾਉਣ ਦਾ ਕੀ ਹੈ ਬਈ, ਪਿਆਰ ਆ ਯਾਰ ਹੁਣ।
ਅੱਛਾ, ਪਿਆਰ ਮੂਹਰੇ ਕੋਈ ਰਿਸ਼ਤਾ ਹੋਵੇ, ਕੋਈ ਹੋਵੇ, ਭਲਾ ਦੀ ਆਪਣੀ ਭੈਣ ਹੀ ਹੋਵੇ, ਤਾਂ ਵੀ ਉਹਦੇ ਨਾਲ ਹੀ ਭੱਜੋਗੇ ਯਾਰ?
ਬਈ ਪਿਆਰ ਤਾਂ ਉਹਦਾ ਕਿੱਥੇ ਹੋ ਜਾਣਾ ਯਾਰ।
ਇਹ ਬਹੁਤ ਵੱਡੀ ਗਲਤੀ ਤੁਹਾਨੂੰ ਪਤਾ?
ਚੱਲ ਯਾਰ ਬਈ ਜਿਹੜਾ ਉਹ ਹੋਣਾ ਸੀ ਉਹਦਾ ਹੋ ਗਿਆ ਸੀ। ਮਾਮੇ ਨੂੰ ਕਹਿਣਾ, ਮਾਮਾ ਤੂੰ ਕਿਉਂ ਸਾਡੇ ਤੇ ਚੜਿਆ ਫਿਰਦਾ, ਕਿਉਂ ਵੈਰੀ ਬਣਿਆ ਯਾਰ, ਤੂੰ ਕਿਤੇ ਹੋਰ ਵਿਆਹ ਕਰਾ ਲੈ, ਤੇਰੀ ਉਮਰ ਹੈਗੀ ਹੈ, ਜਾਂ ਸਾਨੂੰ ਜਿਉਣ ਦੇ ਯਾਰ।
ਤੇ ਤੂੰ ਹੋਰ ਪਾਸੇ ਵਿਆਹ ਕਰਾ ਲੈਂਦਾ, ਤੈਨੂੰ ਪਤਾ ਹੈ ਵੀ ਯਾਰ ਵੀ ਮੇਰੀ ਮਾਮੀ ਲੱਗਦੀ ਹੈ, ਵੀ ਮੈਂ ਬਹੁਤ ਵੱਡੀ ਗਲਤੀ ਕਰ ਰਿਹਾ।
ਜਦੋਂ ਬਈ ਸਾਨੂੰ ਪਿਆਰ ਹੀ ਹੋ ਗਿਆ, ਹੁਣ ਕੀ ਕਰੀਏ ਯਾਰ, ਸੋਹਣਾ ਲੱਗਦੀ ਸੀ ਮੈਨੂੰ ਇਹ, ਮੈਂ ਕਿਤੇ ਜਾਂਦਾ ਹੀ ਨਹੀਂ ਸੀਗਾ, ਮੈਂ ਤਾਂ ਬਾਹਲਾ ਉਹ ਸੀਗਾ ਬਈ ਸਿਆਣਾ, ਮੈਂ ਤਾਂ ਬਾਹਰ ਅੰਦਰ ਨਹੀਂ ਜਾਂਦਾ ਸੀਗਾ।
ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਹੈਗਾ ਇਹ ਮਾਮੀ ਹੈ ਇਹਦੀ, ਇੱਕ ਇਹ ਭਾਣਜਾ ਇਹਦਾ ਜਿਨ੍ਹਾਂ ਨੇ ਭੱਜ ਕੇ ਵਿਆਹ ਕਰਵਾਇਆ। ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਜਿਹੜਾ ਇਹ ਰਿਸ਼ਤਾ ਬਹੁਤ ਪਵਿੱਤਰ ਹੁੰਦਾ, ਜਿਹੜਾ ਇਹਨਾਂ ਨੇ ਭੱਜ ਕੇ ਵਿਆਹ ਕਰਵਾਇਆ, ਬਹੁਤ ਘਟੀਆ ਗੱਲ ਇਹ। ਬਾਈ ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ ਵੀ ਤੁਹਾਨੂੰ ਇਹ ਸੋਚਣਾ ਚਾਹੀਦਾ ਵੀ ਇਹ ਮਾਮੀ ਹੈ ਤੇਰੀ, ਮਾਮੀ ਨਾਲ ਮੰਮੇ ਦੋ ਲੱਗਦੇ ਆ, ਤੇ ਦੂਜੀ ਤੁਹਾਡੀ ਗਲਤੀ ਹੈਗੀ ਆ। ਇਹ ਬਹੁਤ ਵੱਡਾ ਪਵਿੱਤਰ ਰਿਸ਼ਤਾ ਜਿਹੜਾ ਤੁਸੀਂ ਕਲੰਕ ਲਾਤਾ ਇੱਕ ਆਪਦੇ ਰਿਸ਼ਤੇ ਨੂੰ। ਇਹ ਲੋਕਾਂ 'ਚ ਕੀ ਕੀ ਸਿੱਖਿਆ ਦੇ ਰਹੇ ਹੋ ਤੁਸੀਂ ਲੋਕਾਂ ਨੂੰ? ਲੋਕਾਂ ਕੋਲ ਇਹ ਗੱਲਾਂ ਜਾ ਰਹੀਆਂ ਵੀ ਮਾਮੀ ਨੇ ਅੱਜ ਮਾਮੇ ਨੂੰ ਭਾਣੇ ਧੋਖਾ ਦਿੱਤਾ ਤੇ ਭਾਣਜੇ ਨੂੰ ਭਜਾ ਕੇ ਲੈ ਗਈ।
ਤੁਸੀਂ ਕੀ ਲੈਣਾ ਸਾਥੋਂ?
ਹੈਂ?
ਤੁਸੀਂ ਕੀ ਲੈਣਾ ਸਾਥੋਂ?
ਅੱਛਾ, ਕੱਲ ਨੂੰ ਤਾਂ ਫਿਰ ਆਪਦੀਆਂ ਭੈਣਾਂ ਵੀ ਕੱਢ ਕੇ ਲੈ ਕੇ ਜਾਣਗੇ ਫਿਰ।
ਕਰ ਲਾਂਗੇ।
ਹੈਂ?
ਐਂ ਕਿਵੇਂ ਲੈ
ਨਹੀਂ, ਹੁਣ ਤੈਨੂੰ ਦੁੱਖ ਆਉਂਦਾ, ਇਹ ਕਿਸੇ ਦੀ ਭੈਣ ਨਹੀਂ ਹੈ, ਕਿਸੇ ਦੀ ਧੀ ਨਹੀਂ?
ਇਹ ਬਈ ਪਿਆਰ ਹੋ ਗਿਆ ਬਸ ਯਾਰ, ਪੁੱਛ ਲੈ ਤੂੰ।
ਤੁਸੀਂ ਜਿਹੜੇ ਰਿਸ਼ਤੇ ਸੀਗੇ ਤੁਹਾਡੇ, ਤੇਰੀਆਂ ਮਾਂ ਦੇ ਰਿਸ਼ਤੇ ਸੀਗੇ, ਉਹ ਘਰੇ ਆਉਣ ਦੇ, ਭਰਾ ਦੇ ਰਿਸ਼ਤੇ, ਨਾਨੇ ਨਾਨੀਆਂ ਦੇ ਰਿਸ਼ਤੇ, ਸਾਰੇ ਤੁਸੀਂ ਖਤਮ ਕਰਤੇ, ਤੁਹਾਨੂੰ ਪਤਾ?
ਨਹੀਂ ਬਈ ਜੋੜ ਦਿਆਂਗੇ ਅਸੀਂ, ਇਹਦਾ ਮੈਥੋਂ ਛੋਟੀ, ਵੱਡੀ ਹੈ ਮੈਥੋਂ।
ਹਾਂ।
ਤੇ ਮੈਂ ਤਾਂ ਜਵਾਕ ਹਾਂ ਤੇ ਮੈਨੂੰ ਸਾਰਾ ਕੁਝ ਇਹੀ ਦੱਸਦੀ ਹੈ ਬਈ। ਤੇ ਅਸੀਂ ਮਾਮੇ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਆ।
ਕੀ ਕਹਿਣਾ ਚਾਹੁੰਦੇ?
ਕਿ ਮਾਮਾ ਜੀ।
ਮਾਮਾ ਤੁਹਾਨੂੰ ਕੀ ਕਹਿੰਦਾ? ਮਾਮਾ ਫੋਨ ਫਾਨ ਲਾਉਂਦਾ?
ਮਾਮੇ ਨੇ ਫੋਨ ਲਾਇਆ ਸੀ ਬਈ, ਉਹਨੇ ਧਮਕੀ ਦਿੱਤੀ ਹੈ।
ਕੀ ਕਹਿੰਦਾ?
ਕਹਿੰਦਾ ਤੈਨੂੰ ਤਾਂ ਮਾਰੂੰਗਾ ਹੀ ਮਾਰੂੰਗਾ, ਛੱਡਦਾ ਕਹਿੰਦਾ ਮੈਨੂੰ ਵੀ ਨਹੀਂ।
ਕਿੰਨੀ ਵਾਰੀ ਫੋਨ ਆਇਆ ਤੇ ਵੀ ਹੁਣ ਕਿਵੇਂ ਸੋਚ, ਫੋਨ ਹੈਗਾ ਤੁਹਾਡੇ ਕੋਲ ਹੁਣ?
ਫੋਨ ਬਈ ਇੱਕ ਮੇਰੇ ਕੋਲ ਹੈਗਾ ਗਾ, ਹਾਂ।
ਆਇਆ ਕੋਈ ਫੋਨ ਵਿਖਾਇਓ?
ਨਹੀਂ, ਹੁਣ ਤਾਂ ਬਈ ਮੈਂ ਨਹੀਂ ਦਿਖਾ ਸਕਦਾ ਫੋਨ ਬਈ, ਉਹ ਯਾਰ ਨੰਬਰ ਕਿੱਧਰ ਦਿਖਾਵਾਂ ਤੁਹਾਨੂੰ ਯਾਰ।
ਹਾਂ।
ਤੇ ਪਰ ਬਈ ਸਾਨੂੰ ਤਾਂ ਹੁਕਮ ਬਹੁਤ ਮਿਲ ਗਿਆ ਮਾਮੇ ਨੂੰ।
ਤੈਨੂੰ ਕਦੇ ਐਂ ਲੱਗਿਆ ਨਹੀਂ ਵੀ ਤੂੰ, ਤੇਰੇ ਜਵਾਕ ਸੀਗੇ?
ਹਾਂ, ਨਹੀਂ।
ਜਵਾਕ ਹੈ ਨਹੀਂ ਸੀ ਤੇਰੇ?
ਜਵਾਕ ਹਜੇ ਹੈ ਨਹੀਂ ਸੀ ਬਈ।
ਅੱਛਾ, ਫਿਰ ਹੁਣੀ ਵਿਆਹ ਹੋਇਆ ਸੀ ਨਾ?
2 ਕੁ ਸਾਲ ਹੋਏ ਸੀ ਨਾ, ਜਵਾਕ ਹਜੇ ਲਿਆ ਨਹੀਂ ਬਈ।
ਅੱਛਾ, ਜਵਾਕ ਲਿਆ ਨਹੀਂ ਸੀ ਤੁਸੀਂ?
ਹਾਂ, ਲੈਣਾ ਸੀ ਹੁਣ ਆਹ।
ਅੱਛਾ, ਲੈਣਾ ਸੀਗਾ ਤੇ ਤੈਨੂੰ ਸ਼ਰਮ ਆ ਰਹੀ ਹੈ ਵੀ ਮਾੜੀ ਮੋਟੀ ਵੀ ਤੂੰ ਜਿਹੜਾ ਕਲੰਕ ਲਾ ਕੇ ਆਈ ਹੈ ਘਰੇ, ਜਿਹੜਾ ਤੂੰ ਕਰਕੇ ਆਈ ਹੈ, ਬਹੁਤ ਵੱਡੀ ਗਲਤੀ ਹੈ ਤੇਰੀ।
ਹਾਂ, ਮੰਨਦੀ ਆ ਮੈਂ, ਗਲਤੀ ਹੋ ਗਈ, ਚੱਲ ਪਿਆਰ ਸੀ ਬਸ।
ਪਿਆਰ ਪਿੱਛੇ ਯਾਰ ਤੁਸੀਂ ਆਪਦੇ ਰਿਸ਼ਤੇ ਵੀ ਭੁੱਲ ਜਾਂਦੇ ਹੋ?
ਹਾਂ, ਬਸ ਭੁੱਲਣੇ ਪੈਂਦੇ ਆ।
ਹੋ ਗਿਆ ਬਾਈ ਯਾਰ, ਸਾਡੀ ਤਾਂ ਆਖਰ ਤੇ ਬਸ ਤੁਹਾਨੂੰ ਇਹੀ ਅਪੀਲ ਹੈ ਬਾਈ, ਸਾਨੂੰ ਇਨਸਾਫ ਦਿਵਾਓ ਬਾਈ।
ਹੁਣ ਤੁਸੀਂ ਕਿੱਥੇ ਜਾਓਗੇ?
ਅਸੀਂ ਬਾਈ ਦਰ ਦਰ ਠੋਕਰਾਂ ਖਾਣੇ ਫਿਰਦੇ ਹਾਂ, ਸਾਡੇ ਕੋਲ ਕੁਛ ਨਹੀਂ ਬਚਿਆ।
ਕਿਤੇ ਟੇਸ਼ਨ ਟੂਸ਼ਨ ਤੇ ਬਹਿ ਜਾਂਗੇ ਕਿਤੇ।
ਤੇ ਚੰਗੇ ਨਹੀਂ ਸੀ ਤੈਨੂੰ ਵੀ ਘਰੇ ਹੀ ਤੁਸੀਂ ਆ ਜਿਹੜਾ ਆ ਰੰਗ ਰੋਗਨ ਜਿਹਾ ਜਿਹੜਾ ਸੀਗਾ, ਤੁਸੀਂ ਘਰੇ ਹੀ ਚਲਾਈ ਜਾਂਦੇ?
ਨਹੀਂ।
ਉਦੋਂ ਪਤਾ ਨਹੀਂ ਸੀ।
ਬਈ ਵਿਆਹ ਤਾਂ ਹੁਣ ਕਰਾਉਣਾ ਹੀ ਸੀਗਾ ਯਾਰ ਬਈ ਫਿਰ
ਹੁਣ ਜਿਹੜੇ ਮੁੰਡੇ ਆਪਦੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਆਪਦੇ ਰਿਸ਼ਤੇਦਾਰੀਆਂ ਦੇ ਵਿੱਚ ਜਾਂ ਆਪਦੇ ਪਰਿਵਾਰਾਂ ਦੇ ਵਿੱਚ ਇਹੋ ਜਿਹਾ ਗਲਤ ਕੰਮ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਬਈ ਆਪਦੇ ਪਰਿਵਾਰਾਂ 'ਚ, ਰਿਸ਼ਤੇਦਾਰੀਆਂ ਦੇ ਵਿੱਚ ਇਹ ਕੰਮ ਨਾ ਕਰੋ। ਮੈਂ ਤਾਂ ਨਾ ਬਈ ਕਿਸੇ ਦੀ ਵੀ ਧੀ ਭੈਣ ਨਾਲ ਗਲਤ ਕੰਮ ਨਾ ਕਰੋ, ਹਨਾ। ਜੇ ਤੁਹਾਡੇ ਘਰ ਦੇ ਵਿਆਹ ਕਰਦੇ ਆ ਤਾਂ ਉੱਥੇ ਵਿਆਹ ਕਰੋ। ਸਾਥੋਂ ਗਲਤੀ ਹੋਈ ਹੈ। ਹੁਣ ਸਾਡੇ ਮਗਰ ਬਈ ਪਏ ਫਿਰਦੇ ਸਾਰੇ, ਹੱਥ ਜੋੜ ਕੇ ਬੰਨ੍ਹਦੇ ਆ ਮਾਮੀ ਨੂੰ। ਸਾਡਾ ਹੁਣ ਮਾਮੀ ਨਹੀਂ, ਮੇਰੀ ਘਰ ਵਾਲੀ ਹੈ। ਤੇ ਅਸੀਂ ਜਾ ਵੜ ਗਏ ਬਈ। ਸਾਡੇ ਮਾਮੇ ਨੂੰ ਅਪੀਲ ਹੈ, ਸਾਡੇ ਮਾਮੇ ਨੂੰ ਕਿ ਮਾਮਾ ਜੀ ਸਾਨੂੰ ਮਾਫ ਕਰ ਦਿਓ, ਠੀਕ ਹੈ। ਸਾਡੇ ਘਰ ਵਾਲਿਆਂ ਨੂੰ ਵੀ ਸਾਡੀ ਬੇਨਤੀ ਹੈ ਵੀ ਸਾਨੂੰ ਮਾਫ, ਜਿਹੜੀ ਗਲਤੀ ਹੋਣੀ ਸੀ ਹੋ ਗਈ। ਚਲੋ ਠੀਕ ਹੈ ਜੀ, ਚੰਗਾ, ਅਸੀਂ ਜਾਂਦੇ ਹਾਂ।
ਠੀਕ ਹੈ, ਤੁਸੀਂ ਦੇਖ ਲਓ ਵੀ ਇੱਕ ਪਵਿੱਤਰ ਰਿਸ਼ਤਾ ਜਿਹਨੂੰ ਕਹਿੰਦੇ ਹੁੰਦੇ ਵੀ ਬਹੁਤ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਸੀ, ਅੱਜ ਉਸ ਰਿਸ਼ਤੇ ਤੇ ਕਲੰਕ ਲੱਗ ਗਿਆ। ਜਿਹੜੀ ਮਾਮੀ ਸੀ ਉਹ ਆਪਣੇ ਭਾਣਜੇ ਨੂੰ ਭਜਾ ਕੇ ਲੈ ਗਈ, ਉਹਦੇ ਪਿਆਰ 'ਚ ਪਾਗਲ ਸੀ ਉਹ। ਤੁਸੀਂ ਦੇਖੋ, ਉਹਦਾ ਮਾਮਾ ਉਹਦੇ ਕੋਲ ਰੋਂਦਾ ਹੁੰਦਾ ਸੀ ਵੀ ਪੁੱਤ ਮੈਨੂੰ ਤੇਰੀ ਮਾਮੀ ਸਮਝਦੀ ਨਹੀਂ, ਤੇ ਮਾਮੀ ਉਹਦੇ ਕੋਲ ਰੋਂਦੀ ਸੀ ਵੀ ਤੇਰਾ ਮਾਮਾ ਮੈਨੂੰ ਸਮਝਦਾ ਨਹੀਂ। ਪਰ ਅੱਜ ਉਹ ਕਲੰਕ ਲੱਗ ਗਿਆ ਜਿਹੜੇ ਸਾਰੀ ਉਮਰ ਲਈ ਇਹ ਰਿਸ਼ਤਿਆਂ ਤੇ ਲੱਗ ਰਿਹਾ। ਵੇਖੋ, ਨਾਨਾ ਨਾਨੀ, ਭੈਣਾਂ ਭਰਾ, ਇਹ ਰਿਸ਼ਤੇ ਸਾਰੇ ਇਸ ਬੰਦੇ ਨੇ ਖਤਮ ਕਰਤੇ। ਤੁਸੀਂ ਇਹੋ ਜਿਹੇ ਬੰਦਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਇਹ ਸੱਚੀ ਘਟਨਾ, ਇਹ ਕੁਝ ਦਿਨ ਹੋਏ ਆ ਪਹਿਲਾਂ ਇਹੋ ਜਿਹੀ ਇਹ ਗੱਲ ਹੋਈ ਆ। ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਹ ਜ਼ਰੂਰ ਦੱਸਿਓ ਵੀ ਜਿਹੜੇ ਰਿਸ਼ਤੇਦਾਰੀਆਂ ਦੇ ਵਿੱਚ ਜਾਂ ਆਪਣੇ ਰਿਸ਼ਤਿਆਂ ਦੇ ਵਿੱਚ ਇਹੋ ਜਿਹਾ ਕੰਮ ਕਰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਾਡੀ ਇੱਕ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਕਰਨ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।